ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖਾਲਸਾ, ਜੋ ਕਿ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਰਹੇ ਨੇ, ਉਹਨਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਏਐਨ ਐਨਐਸਏ ਦੀ ਇੱਕ ਸਾਲ ਹੋਰ ਵਧਾਉਣ ਦੇ ਮਾਮਲੇ ਨੂੰ ਲੈ ਕੇ ANB ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਦੋਸਤੋ, ਤੁਸੀਂ ਦੇਖ ਰਹੇ ਹੋ A N B T V national ਤੇ ਅੱਜ ਸਾਡੇ ਨਾਲ ਬਣੇ ਹੋਏ ਹਨ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖਾਲਸਾ। ਨਵੇਂ ਘਟਨਾਕ੍ਰਮ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਐਨਐਸਏ ਵਧਾ ਦਿੱਤੀ ਗਈ ਹੈ। ਉਸ ਘਟਨਾਕ੍ਰਮ ਤੇ ਅਸੀਂ ਸ਼ੁਰੂਆਤੀ ਪੜਾਅ ਤੋਂ ਲੈ ਕੇ ਮੈਂਬਰ ਪਾਰਲੀਮੈਂਟ ਸਾਬਕਾ ਸਰਦਾਰ ਰਾਜਦੇਵ ਸਿੰਘ ਖਾਲਸਾ ਜੀ ਨਾਲ ਗੱਲਬਾਤ ਕਰਾਂਗੇ। ਰਾਜਦੇਵ ਸਿੰਘ ਖਾਲਸਾ ਜੀ, ਤੁਹਾਡਾ A N B T V ਤੇ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ।
ਖਾਲਸਾ ਜੀ, ਭਾਈ ਅੰਮ੍ਰਿਤਪਾਲ ਸਿੰਘ ਸ਼ੁਰੂਆਤੀ ਪੜਾਅ 'ਚ ਜਦੋਂ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਗਿਆ, ਉਦੋਂ ਆਪਣੇ ਉਹ ਰਾਜਨੀਤੀ 'ਚ ਵੀ ਇੰਟਰਸਟ ਨਹੀਂ ਸੀਗੇ ਅਤੇ ਚੋਣ ਲੜ ਕੇ ਵੀ ਰਾਜੀ ਨਹੀਂ ਸੀ। ਸੁਣਿਆ ਕਹਿੰਦੇ ਤੁਸੀਂ ਬੜੇ ਯਤਨ ਕੀਤੇ ਉਹਨਾਂ ਨੂੰ ਮਨਾਉਣ ਲਈ, ਪ੍ਰੇਰਿਆ, ਚੋਣ ਵੀ ਲੜਾਈ, ਅਤੇ ਉਦੋਂ ਕਿੰਨੇ ਕੁ ਯਤਨ ਕਰਨੇ ਪਏ ਅਤੇ ਕਿੰਨੇ ਵਾਰ ਡਿਬਰੂਗੜ੍ਹ ਜੇਲ੍ਹ ਜਾਣਾ ਪਿਆ, ਇਹ ਦਰਸ਼ਕਾਂ ਨੂੰ ਦੱਸੋ ਜੀ।
ਦੇਖੋ ਜੀ, ਗੱਲ ਇਹ ਹੁੰਦੀ ਹੈ ਕਿ ਰਾਜਨੀਤੀ ਤਾਂ ਗੁਰੂ ਹਰਗੋਬਿੰਦ ਸਾਹਿਬ ਤੋਂ, ਜਿਹੜੇ ਦਾਤੇ ਤੋਂ, ਛੇਵੇਂ ਪਾਤਸ਼ਾਹ ਤੋਂ ਸਿੱਖਾਂ ਨੂੰ ਵਿਰਸੇ ਵਿੱਚ ਮਿਲੀ ਹੋਈ ਹੈ। ਜਿੱਥੇ ਦਰਬਾਰ ਸਾਹਿਬ ਦੇ ਵਿੱਚ ਧਾਰਮਿਕ ਜਿਹੜੀ ਹੈਗੀ ਹੈ ਉਹ ਰੀਤੀ ਰਿਵਾਜ ਵੀ ਕਰਨੇ ਹੈ, ਧਾਰਮਿਕ ਪਾਠ ਵੀ ਕਰਨੇ ਹੈ, ਧਾਰਮਿਕ ਸ਼ਰਧਾ ਵੀ ਪ੍ਰਗਟ ਕਰਨੀ ਹੈ, ਉਸ ਦੇ ਬਿਲਕੁਲ ਸਾਹਮਣੇ ਜਿਹੜਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚ ਸੰਸਥਾ ਦੀ ਸਥਾਪਨਾ ਕੀਤੀ ਗਈ। ਉਹ ਦਾਤੇ ਨੇ ਸਥਾਪਨਾ ਕੀਤੀ, ਛੇਵੇਂ ਪਾਤਸ਼ਾਹ ਨੇ, ਗੁਰੂ ਹਰਗੋਬਿੰਦ ਸਾਹਿਬ ਨੇ, ਅਤੇ ਉੱਥੇ ਉਹਨਾਂ ਨੇ ਕਿਹਾ ਕਿ ਰਾਜਨੀਤੀ ਜਿਹੜੀ ਹੈਗੀ ਆ ਉਹ ਇੱਥੇ ਜਿਹੜੀ ਆ ਘੜੀ ਜਾਇਆ ਕਰੂਗੀ। ਅਤੇ ਰਾਜਨੀਤੀ ਉਹਨਾਂ ਨੇ ਇੱਕ ਜ਼ਰੂਰੀ ਵਿਸ਼ਾ ਦੱਸਿਆ ਕਿ ਸਿੱਖਾਂ ਦੇ ਵਿੱਚ ਜਿੱਥੇ ਸੰਤ ਹੋਵੇ ਉੱਥੇ ਸਿਪਾਹੀ ਵੀ ਹੋਵੇ, ਅਤੇ ਜਿੱਥੇ ਸੰਤ ਹੈ ਉੱਥੇ ਉਹ ਰਾਜਾ ਵੀ ਬਣੇ, ਉਹ ਸਰਦਾਰ ਦਾ ਖਿਤਾਬ ਵੀ ਦਿੱਤਾ। ਅਤੇ ਜੇ ਦਸਵੇਂ ਪਾਤਸ਼ਾਹ ਨੇ, ਦਾਤੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਇਸ ਨੂੰ ਇੱਕ ਪੂਰਨ ਤੌਰ 'ਤੇ ਸੰਪੂਰਨ ਰੂਪ ਦਿੱਤਾ ਅਤੇ ਖਾਲਸੇ ਦੀ ਸਾਜਣਾ ਕਰੀ। ਰਾਜਨੀਤੀ ਤੋਂ ਬਿਨਾਂ ਦੁਨੀਆ ਦੀ ਜਿਹੜੀ ਹੈ ਕੋਈ ਲੜਾਈ ਨਹੀਂ ਜਿੱਤੀ ਜਾ ਸਕਦੀ, ਦੁਨੀਆ ਦੇ ਵਿੱਚ ਕਿਸੇ ਧਰਮ ਦਾ ਪ੍ਰਚਾਰ ਨਹੀਂ ਕੀਤਾ ਜਾ ਸਕਦਾ, ਦੁਨੀਆ ਦੇ ਵਿੱਚ ਧਰਮ ਦੀ ਜਿਹੜੀ ਹੈ ਕੋਈ ਤਰੱਕੀ ਨਹੀਂ ਹੋ ਸਕਦੀ, ਦੁਨੀਆ ਦੇ ਵਿੱਚ ਨੈਤਿਕ ਕਦਰਾਂ ਕੀਮਤਾਂ ਨਹੀਂ ਹੋ ਸਕਦੀਆਂ। ਅਤੇ ਜੇ ਖਾਲਸੇ ਦੀ ਚੜ੍ਹਦੀ ਕਲਾ ਕਰਨੀ ਹੈ, ਖਾਲਸੇ ਦਾ ਪ੍ਰਚਾਰ ਕਰਨਾ ਹੈ, ਦਾਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਸਥਾਪਿਤ ਕੀਤੇ ਹੋਏ ਇਸ ਮਹਾਨ ਧਰਮ ਨੂੰ ਅੱਗੇ ਵਧਾਉਣਾ, ਤਾਂ ਉਸ ਦੇ ਲਈ ਰਾਜਨੀਤੀ ਕਰਨੀ ਬਹੁਤ ਜ਼ਰੂਰੀ ਹੈ। ਅਤੇ ਸਾਨੂੰ ਜਿਹੜੀ ਹੈ ਸਾਡੇ ਮਾਲਕਾਂ ਵੱਲੋਂ, ਦਾਤਿਆਂ ਵੱਲੋਂ ਇਹ ਵਿਰਸੇ 'ਚ ਮਿਲੀ ਹੈ। ਅਤੇ ਇਸ ਦੇ ਲਈ ਭਾਈ ਅੰਮ੍ਰਿਤਪਾਲ ਸਿੰਘ ਨੂੰ ਤਿਆਰ ਕਰਨਾ ਰਾਜਨੀਤੀ ਦੇ ਲਈ ਉਹ ਬਹੁਤ ਜ਼ਰੂਰੀ ਸੀ, ਕਿਉਂਕਿ ਉਹ ਇੱਕ ਗੰਦੀ ਰਾਜਨੀਤੀ ਦੇ ਕਰਕੇ ਹੀ ਉਹਦਾ ਸ਼ਿਕਾਰ ਹੋ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਗਿਆ ਸੀਗਾ।
ਤੇ ਉਹ ਬਹੀਰ ਚਲਾ ਰਹੇ ਸੀ, ਉਹ ਅੰਮ੍ਰਿਤ ਛਕਾ ਰਹੇ ਸੀਗੇ ਤੇ ਧਰਮ ਪਰਿਵਰਤਨ ਦੇ ਖਿਲਾਫ ਜਿਹੜਾ ਹੈਗਾ ਉਹ ਪ੍ਰਚਾਰ ਕਰ ਰਹੇ ਸੀ, ਕਿਸੇ ਧਰਮ ਦੇ ਖਿਲਾਫ ਨਹੀਂ ਕਰ ਰਹੇ ਸੀ, ਉਹ ਧਰਮ ਪਰਿਵਰਤਨ ਦੇ ਖਿਲਾਫ ਕਰ ਰਹੇ ਸੀ। ਜਿਹੜਾ ਧਰਮ ਪਰਿਵਰਤਨ ਚਲਾਕੀ ਨਾਲ, ਹੁਸ਼ਿਆਰੀ ਨਾਲ, ਲਾਲਚ ਨਾਲ ਜਾਂ ਉਹ ਕੋਈ ਡਰ ਸਹਿਮ ਕਰਕੇ ਉਹ ਧਰਮ ਪਰਿਵਰਤਨ ਕੀਤਾ ਜਾਂਦਾ। ਤੋ ਅਜਿਹੇ ਸਮੇਂ 'ਚ ਰਾਜਨੀਤੀ ਤੋਂ ਬਗੈਰ ਜਿਹੜਾ ਸੀ ਬਈ ਉਹ ਕੋਈ ਆਪਾਂ ਕੋਈ ਉਹਦੇ ਜਿੱਤ ਪ੍ਰਾਪਤ ਕਰ ਲਾਂਗੇ, ਉਹ ਸੰਭਵ ਨਹੀਂ ਸੀ। ਸੋ ਮੈਂ ਇਹੀ ਬੇਨਤੀਆਂ ਉਹਨਾਂ ਨੂੰ ਕਰੀਆਂ ਸੀ, ਪਰ ਉਹ ਆਪ ਬਹੁਤ ਸਿਆਣੇ ਨੇ, ਸਮਝਦਾਰ ਨੇ, ਵਿਦਵਾਨ ਨੇ, ਬੜੀ ਵਿਦਵਤਾ ਉਹਨਾਂ ਨੂੰ ਜਿਹੜੀ ਆ ਪਾਤਸ਼ਾਹ ਨੇ ਦਿੱਤੀ ਹੋਈ ਹੈ, ਅਕਾਲ ਪੁਰਖ ਨੇ ਦਿੱਤੀ ਹੋਈ ਹੈ। ਉਹ ਗੱਲਾਂ ਬਾਤਾਂ ਸਾਡੇ ਵਿਚਾਰ ਵਟਾਂਦਰੇ ਦੇ ਵਿੱਚ ਸ਼ਾਮਲ ਸੀਗੀਆਂ ਤੇ ਉਹ ਗੱਲਾਂ ਬਾਤਾਂ ਤੋਂ ਉਹਨਾਂ ਦੇ ਵਿੱਚੋਂ ਕਾਇਲ ਹੋ ਗਏ ਇਹਨਾਂ ਅਤੇ ਹੁਕਮਾਂ ਤੋਂ ਜਿਹੜੇ ਛੇਵੇਂ ਪਾਤਸ਼ਾਹ ਨੇ ਦਾਤੇ ਗੁਰੂ ਹਰਗੋਬਿੰਦ ਸਾਹਿਬ ਨੇ ਦਿੱਤੇ ਸੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਦਿੱਤੇ ਸੀ, ਤੇ ਉਹਨਾਂ ਦੇ ਹੁਕਮਨਾਮਿਆਂ ਤੋਂ ਸੇਧ ਲੈ ਕੇ ਉਹਨਾਂ ਤੋਂ ਉਹਨਾਂ ਨੇ ਰਾਜਨੀਤੀ ਦੇ ਵਿੱਚ ਆਉਣਾ ਜਿਹੜਾ ਹੈਗਾ ਉਸ ਦਾ ਫੈਸਲਾ ਕੀਤਾ।
ਖਾਲਸਾ ਜੀ, ਇਹ ਦੱਸੋ ਵੀ ਤੁਸੀਂ ਉਹਨਾਂ ਨੂੰ ਸਿਆਸਤ ਵਿੱਚ ਆਉਣ ਲਈ ਪ੍ਰੇਰਿਤ ਕੀਤਾ ਅਤੇ ਫਿਰ ਚੋਣ ਲੜਨ ਲਈ ਪ੍ਰੇਰਿਤ ਕੀਤਾ ਅਤੇ ਅੱਜ ਉਹ ਮੈਂਬਰ ਪਾਰਲੀਮੈਂਟ ਨੇ ਤੁਹਾਡੇ ਸਦਕਾ, ਅਤੇ ਪਰ ਜੋ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਬਣਾਈ ਹੈ, ਉਹ ਤੋਂ ਤੁਹਾਨੂੰ ਲਾਂਭੇ ਰੱਖਿਆ ਗਿਆ ਹੈ, ਇਹਦਾ ਕੀ ਕਾਰਨ ਹੈ? ਕੋਈ ਮਤਭੇਦ ਪੈਦਾ ਹੋ ਗਏ ਨੇ, ਕੀ ਗੱਲ ਹੈ?
ਦੇਖੋ ਜੀ, ਮਤਭੇਦ ਤਾਂ ਜਿਹੜੇ ਹੈਗੇ ਆ, ਮੈਂ ਬਾਬਾ ਜੋਗਿੰਦਰ ਸਿੰਘ ਨਾਲ ਰਿਹਾ, ਬਹੁਤ ਲੰਬਾ ਸਮਾਂ ਰਿਹਾ, ਤੇ ਉਹ ਮੈਨੂੰ ਜਾਂਦੇ ਹੋਏ ਵੀ ਜਦੋਂ ਆਦੇਸ਼ ਹਸਪਤਾਲ ਮੁਕਤਸਰ ਦੇ ਵਿੱਚ ਉਹ ਉਸ ਸਮੇਂ ਸਖਤ ਜਿਹੜੇ ਸੀ ਬਿਮਾਰ ਸੀਗੇ, ਤੇ ਉਹਨਾਂ ਨੇ ਆਪਣੇ ਮੁਬਾਰਕ ਬੋਲਾਂ ਨਾਲ ਇਹ ਕਿਹਾ ਸੀਗਾ ਕਿ ਹੁਣ ਅਕਾਲ ਪੁਰਖ ਦਾ ਸੱਦਾ ਆ ਗਿਆ, ਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਮੇਰੇ ਨਾਲ ਜਿਹੜੀ ਹੈ ਤੋੜ ਨਿਭਾਈ ਹੈ, ਹੋਰ ਕੋਈ ਨਹੀਂ ਇਸ ਤਰ੍ਹਾਂ ਨਿਭਿਆ, ਤੇ ਇੰਨੇ ਐਮ ਪੀ ਹੋਰ ਜਿੱਤੇ ਸੀਗੇ, ਅੱਜ ਮੇਰੇ ਕੋਲੇ ਕੋਈ ਨਹੀਂ ਹੈ, ਇਕੱਲੇ ਤੁਸੀਂ ਖੜ੍ਹੇ ਹੋ। ਤੇ ਮੇਰੀ ਮੇਰੇ ਮਤਭੇਦ ਕਿਸੇ ਨਾਲ ਪੈਦਾ ਨਹੀਂ ਹੁੰਦੇ, ਪਰੰਤੂ ਜਿਹੜੇ ਹੈਗੇ ਆ ਮਤਭੇਦ ਪੈਦਾ ਕਰਨ ਵਾਲੇ ਜਿਹੜੇ ਉਹ ਬੰਦੇ ਹੁੰਦੇ ਆ, ਉਹ ਕਈ ਵਾਰੀ ਜਿਹੜੇ ਆਲੇ ਦੁਆਲੇ ਇੱਕ ਘੇਰਾ ਬਣਾ ਲੈਂਦੇ ਆ, ਉਹਨਾਂ ਦਾ ਜੀਵਨ ਜਿਹੜਾ ਹੁੰਦਾ ਸ਼ੁਰੂਆਤ ਵੀ ਮਤਭੇਦ ਜਿਹੜੇ ਪੈਦਾ ਕਰਨ ਲਈ ਹੋਇਆ ਹੁੰਦਾ ਤੇ ਉਹਨਾਂ ਦਾ ਅੰਤ ਵੀ ਜਿਹੜਾ ਹੈ ਮਤਭੇਦ ਪੈਦਾ ਕਰਨ ਵਾਲੇ ਹੁੰਦਾ। ਇਹਨਾਂ ਲੋਕਾਂ ਨੇ ਘੇਰਾ ਬਣਾ ਕੇ ਮਹਾਰਾਜਾ ਰਣਜੀਤ ਸਿੰਘ ਦੇ ਆਲੇ ਦੁਆਲੇ, ਫਿਰ ਮਹਾਰਾਜਾ ਰਣਜੀਤ ਸਿੰਘ ਦੇ ਪਿੱਛੋਂ ਮਹਾਰਾਜਾ ਖੜਕ ਸਿੰਘ ਦੇ ਵੇਲੇ, ਫਿਰ ਮਹਾਰਾਜਾ ਸ਼ੇਰ ਸਿੰਘ ਦੇ ਵੇਲੇ, ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਦੇ ਵੇਲੇ, ਇਹ ਲੋਕ ਜਿਹੜੇ ਸੀ ਘੇਰਾ ਬਣਾਉਂਦੇ ਰਹੇ ਤੇ ਘੇਰਾ ਬਣਾ ਕੇ ਜਿਹੜਾ ਹੈਗਾ ਇਹ ਲੋ ਲੋਕ ਜਿਹੜੇ ਆ ਉਹ ਇਸ ਤਰ੍ਹਾਂ ਉਹਨਾਂ ਦਾ ਮਤਲਬ ਹੁੰਦਾ ਕਿ ਸਾਡੇ ਲੀਡਰ ਦਾ ਵੀ ਪਤਨ ਹੋ ਜੇ ਤੇ ਹੋਰਾਂ ਦਾ ਵੀ ਪਤਨ ਹੋ ਜੇ। ਪਰੰਤੂ ਮੇਰਾ ਕੋਈ ਮਤਭੇਦ ਨਹੀਂ ਹੈ, ਨਾ ਕਦੇ ਮਤਭੇਦ ਪੈਦਾ ਹੋਏ, ਨਾ ਕੋਈ ਪੈਦਾ ਹੋਣ ਦਾ ਸਵਾਲ ਪੈਦਾ ਹੁੰਦਾ। ਜਦੋਂ ਬਾਬਾ ਜੋਗਿੰਦਰ ਸਿੰਘ ਨਾਲ ਮੈਂ ਅਖੀਰ ਤੱਕ ਰਿਹਾ, ਉਹਨਾਂ ਦੇ ਅੰਤਮ ਸਵਾਸ ਦੇ ਤੱਕ, ਤੇ ਜਦੋਂ ਮੈਂਬਰ ਪਾਰਲੀਮੈਂਟ ਬਣ ਕੇ ਹੋਰ ਕੋਈ ਮੈਂਬਰ ਪਾਰਲੀਮੈਂਟ ਮੈਂ ਸਮਝਦਾ ਬਈ ਜੇ ਸਭ ਤੋਂ ਹੋਰ ਕੋਈ ਸੀਗਾ ਤਾਂ ਉਹ ਬਾਬਾ ਸੁੱਚਾ ਸਿੰਘ ਮਲੋਆ ਸੀਗੇ, ਉਹ ਵੀ ਜਿਹੜੇ ਆ ਬੜੇ ਭਗਤ ਸੀਗੇ ਤੇ ਬੜੇ ਵੱਡੇ ਉਹ ਉਪਾਸ਼ਕ ਸੀ ਸਿੱਖੀ ਦੇ, ਉਹ ਵੀ ਨਾਲ ਰਹੇ ਤੇ ਜਥੇਦਾਰ ਜਗਦੇਵ ਸਿੰਘ ਖੁੜੀਆ ਵੀ ਰਹੇ। ਉਹਨਾਂ ਦਾ ਜਥੇਦਾਰ ਜਗਦੇਵ ਸਿੰਘ ਖੁੜੀਆ ਦਾ ਜਿਹੜਾ ਸੀ ਉਹ ਕਤਲ ਹੋ ਗਿਆ ਸੀ, ਇਹਦੇ ਲਈ ਉਹ ਲੰਬਾ ਸਮਾਂ ਨਹੀਂ ਜਿਉ ਸਕੇ ਤੇ ਪਰੰਤੂ ਬਾਬਾ ਸੁੱਚਾ ਸਿੰਘ ਮਲੋਆ ਵੀ ਉਹਨਾਂ ਦੇ ਨਾਲ ਰਹੇ ਤੇ ਉਹ ਮੇਰੇ ਨਾਲ ਉਹਨਾਂ ਦੀ ਬਹੁਤ ਨੇੜਤਾ ਸੀ ਤੇ ਉਸ ਸਮੇਂ ਜਦੋਂ ਉਹਨਾਂ ਦੇ ਅੰਤਿਮ ਸਵਾਸ ਤੇ ਮੈਂ ਹੀ ਹਾਜ਼ਰ ਸੀ।
ਠੀਕ ਹੈ, ਇਹ ਸੀ ਸਰਦਾਰ ਰਾਜਦੇਵ ਸਿੰਘ ਖਾਲਸਾ, ਸਾਬਕਾ ਮੈਂਬਰ ਪਾਰਲੀਮੈਂਟ, ਜਿਨ੍ਹਾਂ ਨੇ A N B national T V, satellite T V ਤੇ ਆਪਣੇ ਖੁੱਲ੍ਹ ਕੇ ਵਿਚਾਰ ਰੱਖੇ ਨੇ। ਅਸੀਂ ਸਰਦਾਰ ਰਾਜਦੇਵ ਸਿੰਘ ਖਾਲਸਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ।